ਰਾਡ ਮਾਰ ਕੇ ਪ੍ਰਵਾਸੀ ਮਜ਼ਦੂਰ ਵੱਲੋਂ ਪੰਜਾਬੀ ਵਿਅਕਤੀ ਦਾ ਕਤਲ ਮਾਮਲਾ ਦਰਜ ਬੀਤੀ ਦੇਰ ਰਾਤ ਥਾਣਾ ਢਿਲਵਾ ਅਧੀਨ ਪਿੰਡ ਰਾਏਪੁਰ ਅਰਾਇਆ ਮੰਡ ਵਿਖੇ ਇੱਕ ਪ੍ਰਵਾਸੀ ਮਜ਼ਦੂਰ ਨੇ ਪੰਜਾਬੀ ਵਿਅਕਤੀ ਦੇ ਸਿਰ 'ਚ ਲੋਹੇ ਦੀ ਰੌਡਾ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਮੌਕੇ ਤੇ ਪਹੁੰਚੀ ਟਲਵਾ ਪੁਲਿਸ ਨੇ লাশ ਨੂੰ ਕਬਜ਼ੇ 'ਚ ਲੈ ਕੇ ਬਿਆਨਾਂ ਦੇ ਆਧਾਰ ਤੇ ਪ੍ਰਵਾਸੀ ਮਜ਼ਦੂਰ ਸੁਸ਼ੀਲ ਕੁਮਾਰ ਵਾਸੀ ਗਾਮੇਲ ਜ਼ਿਲ੍ਹਾ ਮਾਧੋਪੁਰ ਖਿਲਾਫ ਮਾਮਲਾ ਦਰਜ ਕੀਤਾ ਹੈ। ਮਾਮਲੇ ਦੀ ਜਾਂਚ ਕਰ ਰਹੇ اے ایس ਆਈ ਕੁਲਦੀਪ ਸਿੰਘ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਪਛਾਣ ਮੰਗਤ RAM ਉਪ ਮੰਗੀ ਵਾਸੀ ਰਾਏਪੁਰ ਅਰਾਇਆ ਵਜੋਂ ਹੋਈ ਹੈ। ਤੇ ਪੋਸਟਮਾਰਟਮ ਕਰਵਾ ਕੇ লাশ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। ਗੋਬਿੰਦ ਖਿਜਾ ਜੀ ਦੀ ਵਿਸ਼ੇਸ਼ ਰਿਪੋਰਟ ਨੂੰ ਆਪਣੇ ਘਰ ਦੇ ਗਾੜੀ ਖੜਾ ਮੰਗੀ ਮੋਟਰਸਾਈਕਲ ਲੈ ਕੇ ਮੰਡੂ ਨੂੰ ਚਲਦਾ ਹੈ ਤੇ ਮੈਂ 2 ਦਿਨ ਪਹਿਲਾਂ ਰੈਂਟ ਖਰਾਬ ਹੋ ਗਈ ਸੀ ਤੋਂ ਮੈਂ ਠੀਕ ਕਰਾਈ ਸੀ ਬੱਤੀ ਆਇਆ ਉਹ ਕਿ ਮੈਂ ਦੇਖਣਾ ਚਾਹ ਰਿਹਾ ਵੀ ਮੇਰੀ ਮੋਟਰ ਚੱਲਦੀ ਆ ਕਿ ਨਹੀਂ ਚੱਲਦੀ ਤੇ ਮੈਂ ਖੜਾ ਮੈਨੂੰ ਕਿਹਾ ਜਾਣਾ ਮੰਡ ਮੈਂ ਕਿਹਾ ਜਾਣਾ ਹੈ ਯਾਰ ਮੋਟਰ ਦੇਖ ਆਵਾ ਵੀ ਚੱਲੀ ਵੀ ਆ ਕਿ ਨਹੀਂ ਚੱਲੀ ਵੀ ਜਦੋਂ ਮੈਂ ਗਿਆ ਉੱਥੇ उसे बाबे ने जा hmm. दे के ऑफिस बेजे प्यार बी कोटी कर दे पिंड जाना वा बा ने मजाक में गालों बारी कर दे डेरे से ही शराब में पूरा रजा आहो तुरै आए डेरे को अपने गां बाह करता है बहुत गंदा गाल कर रहा है ਤੇ ਮੰਗੀ ਉੱਠਿਆ ਥੱਲੇ ਬੈਠਾ ਇਹ ਮੈਂ ਬਾਬਾ ਮੰਦੇ ਦੇ ਵਿੱਚ ਹੀ ਉਹ ਮੰਗੀ ਥੱਲੇ ਬੈਠਾ ਸੀ ਜਿਹਨੂੰ ਗਾੜਾ ਬੜਾ ਮੰਗੀ ਉੱਠਿਆ ਕਹਿੰਦਾ ਕਿਨੂੰ ਗਾੜਾ ਕਰਦਾ ਹੋਇਆ ਉਹ ਮੰਗੀ ਨਾਲੋਂ ਪਤੀ ਹੋ ਗਿਆ ਤੇ ਬਾਬਾ ਉੱਠਿਆ ਇਹਨਾਂ ਨੇ ਸ਼ਰਾਂ ਦਾ ਪੈ ਮੈਂ ਕਿਹਾ ਸ਼ਰਾਂ ਦੇ ਬਾਬਾ ਕੁ ਉਹ ਮੰਗੀ ਦੇ ਪਹਿਲਾਂ ਕਿ ਮੂੰ ਨਹੀਂ ਅਸੀਂ ਛੋੜੀ ਜੀ ਲੱਕੜ ਦੀ ਉਹਦੇ ਸੱਤ ਮਾਰੀ ਉਹਰੇ ਕਹਿੰਦੇ ਲੋਨ ਡਰਾ ਬਣੇ ਜੀ ਬਾਅਦ ਵਿੱਚ ਇੱਕ ਵਾਰ ਸੀ ਉਹਨੇ ਪੈ ਚੁੱਕ ਕੇ ਇੰਚਾਰ ਨਾ ਇੱਕ ਮਿੰਟ ਦੀ ਮਾਰ ਤੇ ਉੱਥੇ ਜਦੋਂ ਦੇਖਿਆ ਮੈਂ ਉੱਥੇ ਮੰਦਰ ਮੈਂ ਗਿਆ ਕਿ ਉਹ ਜੇ ਦੇਖਿਆ ਜੋ ਠੰਡਾ ਪੈ ਕੋਈ ਇੱਕਦਮ ਬਣ ਗਿਆ ਤੇ ਮੈਂ ਭੱਜਾ ਸਾਡਾ ਦੇਰਾਵਾ ਆਪਣਾ ਨਿਹਰਾ ਬੇੜੀ ਚ ਮੈਂ ਗਿਆ ਉਹਨੂੰ ਜਾ ਕੇ ਪ੍ਰਧਾਨ ਨੂੰ ਫੋਨ ਕਰਦਾ ਜੋ ਮੈਂ ਉਹਦੇ ਨੂੰ ਕਹਿੰਦੇ ਫਿਰ ਮੈਨੂੰ ਲਾਈਟ ਦੇਖੀ ਨਾ ਰਾਜੂ ਜੀ ਨਾਲ ਮੈਂ ਕਿਹਾ ਬੰਦੇ ਆਉਂਦੇ ਆ ਫਿਰ ਮੈਂ ਉਹਨੂੰ ਪੱਜਾ ਫਿਰ ਦੱਸਿਆ ਨਾ ਕਿ ਮੈਂ ਹੱਬ ਯਾ ਮੰਗੀ ਖਤਮ ਕਰਤਾ ਹਰਬਜ ਜਿਹੜੇ ਪ੍ਰਵਾਸੀ ਮਜ਼ਦੂਰ ਦੀ ਗੱਲ ਕਰਦੇ ਪਏ ਜਿੰਨੇ ਮਾਰਿਆ ਉਹ ਤੁਹਾਡੇ ਨੇੜੇ ਤੇ ਰਹਿੰਦਾ ਸੀ ਹਾਂਜੀ ਪਿੱਲੂ ਕਾਫੀ ਚਿਰ ਤੋਂ ਇੱਥੇ ਰਹਿੰਦਾ ਸੀ ਕਿ 15 ਦਿਨ ਤੋਂ ਮੇਰੀ ਵੀ ਮਾਤਾ ਦੀ ਡੈਥ ਹੋ ਗਈ ਸੀ ਤੇ ਫਿਰ ਮੇ ਕੋ ਕਹਿੰਦਾ ਵੀ ਮੈਂ ਕਿਹਾ ਵੀ ਮੇਰੇ ਨਾਲ 4-5 ਦਿਨ ਲਵਾ ਦੇ ਉਹਨੇ ਚੱਲ ਜਾਣਾ ਸੀ ਮੈਨੂੰ ਕਹਿੰਦਾ ਵੀ ਮੈਂ ਚੱਲ ਜਾਣਾ ਵਾ 10 ਮੈਂ 10-15 ਦਿਨ ਰਹਿਣਾ ਮੈਂ ਤਾਂ ਮੈਂ ਕਿਹਾ ਚੱਲ ਮੇਰੇ ਕੋ 500 ਰੁਪਏ ਦਿਹਾੜੀ ਮੈਂ ਤੈਨੂੰ ਦੇ ਦਿਆ ਕਰੂੰਗਾ ਜਿੰਨੇ ਕਿ ਮੇਰੀ ਮਾਤਾ ਦੀ ਡੈਥ ਹੋਈ ਉਹਨੇ ਕਿ ਕਰਿਆ ਲਾ ਇੱਥੇ ਕਹਿੰਦਾ ਰੈਲੀ ਨਾਮ ਆ ਬਸ ਕੋਈ ਰਾਤੀ ਰੋਟੀ ਰੋਟੀ ਲੈ ਗਿਆ ਕਹਿੰਦਾ ਮੈਂ ਕਿਹਾ ਵੀ ਨਾ ਮੈਂ ਉਹਨੂੰ ਦੱਸ ਦਾਂ ਕਿ ਨਾ ਮੈਂ दारू ਪੀਣਾ ਨਾ ਮੈਂ दारू ਪੀਣ ਦੇਣੀ ਆ ਤੇ ਕਹਿੰਦਾ ਮੈਂ ਭਾਜੀ ਕੁਝ ਨਹੀਂ ਕਰਤਾ ਹੂੰ ਫਿਰ ਬਾਅਦ ਵਿੱਚ ਸਾਡੇ ਸਾਡੇ ਇੱਕ 9 ਵਜੇ ਦੇ ਕਰੀਬ ਮੈਨੂੰ ਫੋਨ ਆਇਆ ਉਹਦਾ ਕਹਿੰਦਾ ਵੀ ਮੇਰੇ ਮੰਗੀ ਨੇ ਨਾ ਮੇਰੇ ਸਿਰ ਮੇ ਸਾਟ ਲਗਾ ਦਿਆ ਹੈ ਅੱਛਾ ਐਸੇ ਕਰਕੇ ਤੇ ਮੈਂ ਕਿਹਾ ਕੁਝ ਨਾ ਕਰੀ ਆਪਣੇ ਡੇਰੇ 'ਤੇ ਚਲਾ ਜਾ ਤੂੰ ਬੈਠ ਉਧਰ ਬੈਠ ਰਹੀ ਆਈ ਆ ਗਏ ਮੈਂ ਸਰਪੰਚ ਸਭ ਨੂੰ ਫੋਨ ਕੀਤਾ ਸੀ ਉਸੇ ਵੇਲੇ ਚੱਕਿਆ ਮੋਟ ਚਰ ਮੰਡ ਪਹੁੰਚੇ ਆ ਬਾਅਦ ਵਿੱਚ ਲੱਗਾ ਪਤਾ ਲੱਗਾ ਕਿ ਮੰਗੀ ਨੇ ਦੀ ਡੈਥ ਹੋ ਗਈ ਹੈ ਇੰਨਾ ਕੀ ਕੁਰਤੇ ਪੱਕੀ ਕੁਛ ਨਹੀਂ ਸਮਝ ਲੱਗੀ ਆ ਅਸੀਂ ਆ ਪਜਲ ਹੋਏ ਫਿਰਦੇ ਆ ਵੀ ਕੀ ਬਹੁਤ ਮਾੜਾ ਹੋਇਆ ਉਹ ਘਟਨਾ ਇਹ ਮਾੜੀ ਹੋਈ ਕਿਹੜੀ ਚੀਜ਼ ਨਾਲ ਤੇ ਬਾਤ ਕੀਤੀ ਉੱਤੇ ਦੱਸਦਾ ਵੀ ਉਹ ਕਹਿੰਦਾ ਵੀ ਮੇਕੋ ਵੀ ਡੰਡਾ ਹੀ ਛੋੜਿਆ ਜਾਂ ਫੜਿਆ ਮੈਂ ਉਹਦੇ ਵੀ ਉਹਨੇ ਹਾਂ ਰਾਡ ਜੀ ਮੇਕੋ ਹੀ ਫੜੀ ਪਈ ਸੀ ਮੇਰੇ ਪਹਿਲੋਂ ਉਹਨੇ ਮਾਰਿਆ ਬਾਅਦ ਚ ਮੈਂ ਉਹਦੇ ਮਾਰਤਾ ਉਹਦੇ ਦੱਸਣ ਮੁਤਾਬਕ ਤੇ ਬੋਲਦਾ ਕਿ ਮੈਂ ਮੈਂ ਮਾਰਿਆ ਉਹਨੇ ਮੇਰੇ ਮਾਰਿਆ ਮੈਂ ਉਹਦੇ ਮਾਰਦੀ ਆ ਬਸ ਇਤਨੀ ਇੰਨੀ ਗੱਲ ਹੋਈ ਦੱਸ ਹਾਂ ਸਰ ਜਿਹੜਾ ਮਰਡਰ ਹੋਇਆ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇਹ ਕੌਣ ਸੀ ਵਿਅਕਤੀ ਜਿਹਨੇ ਮਰਦ ਕੀਤਾ ਦੇਖੋ ਜੀ ਜਿਹੜਾ ਮਰਡਰ ਹੋਇਆ ਉਹਦਾ ਨਾਮ ਮੰਗੀ ਤੇ ਜਿੰਨੇ ਕੀਤਾ ਵਾ ਮਰਡਰ ਉਹਦਾ ਨਾਮ ਸੁਨੀਲ ਕੁਮਾਰ ਕਿਸ ਤਰ੍ਹਾਂ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਇਹ ਰਾਤ ਕੋਈ 10 ਵਜੇ ਮੈਨੂੰ ਮੈਂਬਰ ਸਾਹਿਬ ਰਾਜ ਕੁਮਾਰ ਦਾ ਟੈਲੀਫੋਨ ਆਇਆ ਵੀ ਇਦਾਂ ਇਦਾਂ ਕਰਕੇ ਮੰਡ ਕੋ ਆਪਣੇ ਮੰਗੀ ਤੇ ਭਈਆ ਲੜ ਪਿਆ ਤੇ ਇਹ ਮੈਨੂੰ ਕਹਿੰਦੇ ਚਲੋ ਚੱਲੀ ਆਪਾਂ ਜਾਣਾ ਮੈਂ ਕਿਹਾ ਚਲ ਠੀਕ ਆ ਜਾ ਉਸੇ ਟਾਈਮ ਹੀ ਅਸੀਂ ਮੰਡ ਨੂੰ ਤੁਰ ਪਏ ਮੰਡ ਨੂੰ ਜਾਣਦੇ ਆ ਰਸਤੇ ਦੇ ਵਿੱਚ ਸਾਡੇ ਚਾਚਾ ਜੀ ਇਹ ਵੀ ਕਿਤੇ ਨਾਲ ਹੀ ਸੀ ਇਹ ਮੌਕੇ ਤੇ ਸੀ ਤੇ ਮੌਕੇ ਤੇ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਵਾ ਇਹਨਾਂ ਨੇ ਸਾਨੂੰ ਰਸਤੇ ਦੀ ਦੱਸ ਦਿੱਤਾ ਵੀ ਆ ਗੱਲ ਹੋ ਗਈ ਆ ਵੀ ਮੰਗੀ ਦੀ ਤੇ ਡੈਥ ਹੋ ਗਈ ਆ ਅਸੀਂ ਮੌਕਾ ਜਾ ਕੇ ਦੇਖਿਆ ਵਾ ਤੇ ਉੱਥੇ ਜਾ ਕੇ ਦੇਖਿਆ ਵੀ ਮੰਗੀ ਦੇ ਐ ਲੜੇ ਦੋਨੇ ਐ ਇਨੀ ਕਿਤੇ ਮੰਗੀ ਨੇ ਉਹਦੇ ਬਈਏ ਦੇ ਦੱਸਣ ਮਤਾ ਕਿਉਂਕਿ ਉਹ ਤਾਂ ਸੁਰਤ ਚ ਆ ਉਹਦੇ ਦੱਸਣ ਮਤਾ ਕਿ ਇਨੇ ਪਹਿਲਾਂ ਮੇਰੇ ਮਾਰੀ ਆ ਤੇ ਮੈਂ ਮੁੜ ਕੇ ਇਹਦੇ ਮਾਰੀਆਂ ਤੇ ਮੈਂ ਮੈਂ ਹੀ ਮਾਰਿਆ ਵਾ ਜਦੋਂ ਹੀ ਉਹਦਾ ਜਾ ਕੇ ਪੁੱਛਿਆ ਵਾ ਤੇ ਹੀ ਮੌਕੇ ਤੇ ਫਿਰ ਪੁਲਿਸ ਮੰਗਾਲੀ ਆ ਪੁਲਿਸ ਨੇ ਆਣ ਕੇ ਵੀ ਪੁੱਛਿਆ ਉਹਨੋਂ ਨੇ ਕਿਹਾ ਹਾਂ ਮੈਂ ਮਾਰਿਆ ਮੇਰੇ ਇਨੇ ਮਾਰਿਆ ਸੀ ਮੈਂ ਇਹਨੂੰ ਮਾਰਿਆ ਤੇ ਮੌਕੇ ਤੇ ਡੇੜੀ ਡੈੱਡ ਬੋਡੀ ਆ ਉਹ ਉਹਨਾਂ ਨੇ ਸਿਵਲ ਹਸਪੀਟਲ ਗਏ ਸੀ ਜਮਾ ਕਰਾਉਣ ਲਈ ਤੇ ਜਿਹੜਾ ਬੰਦਾ ਮੌਕੇ ਤੇ ਫੜ ਕੇ ਤੇ ਉਹਨੂੰ ਥਾਣੇ ਲੈ ਗਏ ਸੀ ਜिला ਮੰਗਤਰਾ ਮੰਗੀਆਂ ਇਹ ਚੀਜ਼ 7 5 6 ਮਹੀਨੇ ਤੋਂ ਆਪਣੇ ਸੰਡੂ ਦੇ ਕੋਲ ਰਹਿੰਦਾ ਸੀ ਤਿੰਨ ਚਾਰ ਦਿਨ ਹੋ ਗਏ ਇਹਨੂੰ ਇੱਥੇ ਪਿੰਡ ਆਏ ਨੂੰ ਚਾਰ ਪੰਜ ਦਿਨ ਨਹੀਂ ਹੋਏ ਸੀ ਪਿੰਡ ਆਏ ਜਦੋਂ ਇਹ ਪਿੰਡੋਂ ਆਉਂਦਾ ਅਕਸਰ ਮਤਲਬ ਜਿੱਦਾਂ ਸਾਡੀ ਡੇਰੇ ਤੇ ਚੱਲ ਜਾਂਦਾ ਵਾ ਰਹਿੰਦਾ ਵਾ ਤੇ ਇਹ ਡੇਰੇ ਤੇ ਗਿਆ ਵਾ ਤੇ ਮੋਟਰਸੈੱਡ ਲੈ ਕੇ ਗਿਆ ਉਹ ਮੋਟਰਸੈੱਡ ਤੇ ਵਾਪਸ ਆ ਜਾਣਾ ਸੀ ਤੇ ਮਤਲਬ ਜਿਹੜੀ ਉਹ ਲੜਾਈ ਹੋਣ ਕਰਨ ਉਹਦੀ ਜਿਹੜੀ ਡੈਥ ਹੋ ਗਈ ਕਿ ਪਹਿਲਾਂ ਕੋਈ ਰੰਜਿਸ਼ ਇਹਨਾਂ ਕਿਹਾ ਕਿਸੇ ਆਸ ਨੂੰ ਨਹੀਂ ਨਹੀਂ ਰੰਜਿਸ਼ ਕੋਈ ਨਹੀਂ ਸੀ ਰੰਜਿਸ਼ ਕੋਈ ਨਹੀਂ ਉਹ ਬਈ ਇਹਦਾ ਤੇ ਇਹਨਾਂ ਦਾ ਤੇ ਕੋਈ ਲੈਣ ਦੇਣੀ ਨਹੀਂ ਨਾ ਕੋਈ ਗੱਲਬਾਤ ਸੀ ਕੋਈ ਰੰਜਿਸ਼ ਵਾਲੀ ਗੱਲ ਨਹੀਂ ਅਚਾਨਕ ਕੀ ਹੋਇਆ ਮੌਕੇ ਤੇ ਉਹ ਮਤਲਬ ਇਹ ਸਾਨੂੰ ਨਹੀਂ ਪਤਾ ਸਾਡੇ ਜਾਣ ਤੋਂ ਪਹਿਲਾਂ ਝਗੜਾ ਵੀ ਹੋ ਚੁੱਕਾ ਸੀ ਤੇ ਸਾਡੇ ਜਾਣ ਤੋਂ ਪਹਿਲੇ ਉਹ ਡੈਥ ਵੀ ਹੋ ਚੁੱਕੀ ਸੀ ਅਹੀਂ ਤੇ ਜਾ ਕੇ ਉੱਥੇ ਜੇ ਉਹਦੇ ਦੇਖਿਆ ਡੈਥ ਹੋ ਚੁੱਕੀ ਸੀ ਸਾਨੂੰ ਚਾਚਾ ਜੀ ਨੇ ਰਸਤੇ ਚ ਸਾਡੇ ਚਾਚਾ ਬਰਕਰਨ ਸੀ ਜੀ ਇਹਨਾਂ ਨੇ ਇਹ ਭੱਜੇ ਆਉਂਦੇ ਹੀ ਉੱਧਰੋਂ ਪਹਿਲਾਂ ਚਲੇ ਹੋੜ ਡੇਰੇ ਤੇ ਦੱਸਣ ਵੀ ਤੁਹਾਨੂੰ ਟੈਲੀਫੋਨ ਕਰਾਉਣਾ ਸੀ ਕਿ ਜਦੋਂ ਇਹਨਾਂ ਮੋਟਰਸਾਈਕਲ ਦੀ ਮੰਡ ਨੂੰ ਲਾਈਟ ਦੇਖੀ ਆ ਜਾਂਦੀ ਤੇ ਇਹ ਫੇਰ ਸਾਡੇ ਵੱਲ ਨੂੰ ਭੱਜੇ ਆਏ ਇਹਨਾਂ ਦਾ ਵੀ ਸਾਹ ਨਾ ਸਾਹ ਨਹੀਂ ਲੱੜਦਾ ਸਾਨੂੰ ਐ ਜਦੋਂ ਇਹਨਾਂ ਪੂਰੀ ਤਰ੍ਹਾਂ ਦੱਸ ਨਹੀਂ ਸਕਦੇ ਸੀ ਵੀ ਕੀ ਹੋਇਆ ਫਿਰ ਇਹਨਾਂ ਨੂੰ ਖਿਲਾੜ ਕੇ ਮੋਟਰਸਾਈਕਲ ਪੁੱਛਿਆ ਵੀ ਕੀ ਹੋਇਆ ਕਹਿੰਦੇ ਮੰਗੀ ਦੇ ਸਾਟਾਂ ਲੱਗੀਆਂ ਤੇ ਮੰਗੀ ਦੀ ਡੈਥ ਹੋ ਗਈ। ਹਾਂਜੀ ਸਰ ਜਿਹੜਾ ਮੰਡ ਰਾਪੁਰ ਰਹੀਆਂ ਜਾਂ ਜਜ ਇੱਕ ਕਤਲ ਹੋਇਆ ਜੀ ਉਸ ਬੰਦੀ ਜਾਣਕਾਰੀ ਦਿਓ। ਅਸੀਂ ਇਹ ਕੱਲ ਰਾਤ ਦੀ ਗੱਲ ਹੈਗੀ ਆ। ਸਾਨੂੰ ਰਾਪੁਰਾ ਜਾਂ ਮੰਡ ਤੋਂ ਕਿਹਦਾ ਫੋਨ ਆਇਆ ਸਾਡੇ ਨੌਨ ਦਾ। ਕਿ ਰਾਪੁਰਾਈਆਂ ਦਾ ਜਿਹੜਾ ਸਲੀਪਨ ਵਿਧਾਨ ਦਾ ਡੇਰਾ ਹੈਗਾ ਮੰਡ 'ਚ। ਉੱਥੇ ਮਜ਼ਦੂਰ ਕੰਮ ਕਰਦੇ ਆ ਕਿ ਉੱਥੇ ਉਹਨਾਂ ਦਾ ਕਿਹਦਾ ਕਤਲ ਕਰਦਾ ਹੈਗਾ। ਤੇ ਮੌਕੇ ਤੇ ਪੁਲਿਸ ਜੀ ਪਹੁੰਚੇ ਕਰੋ। ਅਸੀਂ ਗਏ ਉੱਥੇ ਰਾਪੁਰਾਈਆਂ ਦਾ ਇੱਕ ਮੁੰਡਾ ਸੀਗਾ। ਮਨਕਤਰਮ ਜੀ ਇਸ ਮੰਗਰੋ। ਉਹਦੀ ਉਮਰ ਕਰੀਬ 45 ਸਾਲ ਹੈਗੀ ਆ। ਨਾਲ ਉਹਦੇ ਸੀਗਾ ਪ੍ਰਵਾਸੀ ਮਧੂਆਸੀ ਸੁਸ਼ੀਲ ਕੁਮਾਰ ਜੋ ਕਿ ਮਾਧੋਪੁਰ ਜਲਾ ਬਿਹਾਰ ਦਾ ਰਹਿਣ ਵਾਲਾ ਹੈਗਾ ਇਹ ਦੋਵਾਂ ਨੇ ਕਿਤੇ दारू ਪੀਦੀ ਸੀ ਕਿ दारू ਪੀਦੇ ਮੀਂਦੇ ਬੇਸਕਰ ਲੱਭੇ ਗਏ ਉਹ ਡੇਰੇ ਮਾਰਚ ਕਿਤੇ ਰਾੜ ਪਈ ਸੀ ਲੋਹੇ ਦੀ ਉਹ ਚੋਕਿਆਂ ਨੂੰ ਸਿਰ ਚ ਮਾਰ ਦਿੱਤੀ ਤੇ ਕੋਈ ਇੱਕ ਹੋਰ ਬੰਦਾ ਜੋ ਛਡਾਉਣ ਦੀ ਕੋਸ਼ਿਸ਼ ਕੀਤੀ ਪਰ ਦੇਖਦੇ ਚਲਦੇ ਉਹਨੇ ਇੱਕ ਹੋਰ ਮਾਰ ਦਿੱਤੀ ਉਹ ਦਿਨ ਨਾਲ ਉਹਦੇ ਸਿਰ ਚ ਗੋਲ ਬਗਲਾ ਆਪਾਂ ਦੇਖ ਪਿਆ ਥੱਲੇ ਤੇ ਉਹ ਮੌਕੇ ਤੇ ਉਹ ਨਹੀਂ ਮੌਤ ਹੋ ਗਈ ਫਿਰ ਅਸੀਂ ਮੌਕੇ ਤੇ ਗਏ ਆ ਡੈਡ ਬੋਡੀ ਲੱਗੀ ਉਹਦੀ ਫਿਰ ਸਿਵੋ ਹਸਪੀਟਲ ਮੌਤੀ ਚ ਰੱਖੀ ਹੈਗੀ ਆ ਅੱਜ ਉਹਦੇ ਵਾਰਸ ਆਏ ਹੈਗੇ ਆ ਤੇ ਅਜੀ ਅਗਲੀ ਕਾਰੀ ਰੰਤ ਕਰਦੇ ਆਂ ਵੀ ਵਿਕਰੀ ਨੂੰ ਫੜ ਲਿਆ ਜੀ ਦੋਸੀ ਵਿਕਰੀ ਨੂੰ ਦੋਸੀ ਜਲਦੀ ਕਰਪਾਰ ਕਰ ਲਵਾਂਗੇ ਜੀ ਦੋਸੀ ਫਰਾ ਰਹੇ ਆ ਜੀ ਦੋਸੀ ਇਹ ਫਰਾ ਰਹੇ ਆ ਜਲਦੀ ਕਰਪਾਰ ਕਰ ਲਵਾਂਗੇ ਠੀਕ ਹੈ ਥੈਂਕ ਯੂ